ਦਾਅਵੇ ਕਹਿੰਦੇ ਵੀਹ ਸੌ ਸਤਾਈ 'ਚ ਸਰਕਾਰ ਬਣਾਉਣ ਦੇ ਆ ਤੇ ਨੰਬਰ ਪਰ ਚੌਥਾ ਤਰਨ ਤਾਰਨ ਦੇ ਵਿੱਚੋਂ।
ਨਹੀਂ ਫਿਰ ਆਪਾਂ ਤਾਂ ਪਹਿਲਾਂ ਹੀ ਕਿਹਾ ਸੀ ਕਿ ਚੌਥੇ ਪੰਜਵੇਂ ਨੰਬਰ ਲਈ ਲੜਦੀ ਨਜ਼ਰ ਆਊਗੀ ਕਾਂਗਰਸ।
ਹੂੰ
ਜਿਉਂ ਜਿਉਂ ਚੋਣ ਮੁਹਿੰਮ ਭਖੀ, ਆਪਾਂ ਗੱਲ ਤਾਂ ਕੀਤੀ ਕਿ ਕਾਂਗਰਸ ਅਜਿਹੀ ਪਾਰਟੀ ਜਿਹੜੀ ਥੱਲੇ ਨੂੰ ਆਈ ਲਗਾਤਾਰ।
ਜੀ ਹੂੰ
ਹੁਣ ਪ੍ਰਧਾਨ ਦੇ ਸਿਰ ਠਿੱਕਰਾ ਭੰਨੋ, ਚਾਹੇ ਸਾਰੀ ਟੀਮ ਦੇ ਸਿਰ ਭੰਨੋ, ਚਾਹੇ ਉਮੀਦਵਾਰ ਦੇ ਸਿਰ ਭੰਨੋ, ਪਰ ਆਪਣੇ ਅੰਦਰ ਝਾਤ ਮਾਰ ਕੇ ਦੇਖੋ ਕਿ ਇੰਨੀਆਂ ਨਲਾਇਕੀਆਂ ਲੋਕਾਂ ਨੇ ਤੁਹਾਨੂੰ ਐਮਪੀ ਚੋਣਾਂ 'ਚ ਬਿਨਾਂ ਮਤਲਬ ਤੋਂ ਸਿਰ ਤੇ ਚੜਾ ਲਿਆ, ਹੈਨਾ।
ਹੂੰ ਜੀ ਸਹੀ ਹੈ।
ਤੁਸੀਂ ਤਿੰਨ ਨਾ ਤੇਰਾਂ ਨਾ ਤੁਸੀਂ ਕੁਝ ਕਰਨ ਬਾਰੇ ਸੋਚਦੇ ਹੋ, ਨਾ ਤੁਹਾਡੇ ਕੋਈ ਯੋਜਨਾ, ਨਾ ਵਿਰੋਧੀ ਧਿਰ ਦਾ ਰੋਲ ਨਿਭਾਉਂਦੇ ਹੋ ਪੰਜਾਬ 'ਚ, ਤਾਂ ਵੀ ਤੁਹਾਨੂੰ ਜਿਮਨੀ ਮਤਲਬ ਕਿ ਜਿਹੜੀਆਂ ਲੋਕ ਸਭਾ ਚੋਣਾਂ ਸੀ ਉਹਦੇ ਵਿੱਚ ਸਭ ਤੋਂ ਵੱਡੀ ਪਾਰਟੀ ਬਣਾਤਾ ਤੇ ਤੁਹਾਨੂੰ ਲੱਗਿਆ ਪੈਰ ਤਾਂ ਬਟੇਰ ਥੱਲੇ ਆਇਆ ਖੜਾ,
ਹੂੰ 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 ਸਹੀ ਹੈ।
ਤੁਹਾਨੂੰ ਲੱਗਿਆ ਵੀਹ ਸੌ ਸਤਾਈ ਤਾਂ ਆਪਣੀ ਹੋ, ਤੇ ਤੁਸੀਂ ਇੰਨੇ ਐਮਪੀ ਨਹੀਂ ਜਿੱਤੇ ਸੀ ਜਿੰਨੇ ਤੁਹਾਡੇ ਮੁੱਖ ਮੰਤਰੀ ਦੇ ਦਾਅਵੇਦਾਰ ਜੰਮ ਪਏ।
ਹੂੰ ਹੂੰ ਸਹੀ ਹੈ।
ਹਰੇਕ ਮੁੱਖ ਮੰਤਰੀ ਬਣਨ ਨੂੰ ਕਾਹਲਾ ਹੋ ਗਿਆ।
ਹੂੰ
ਹੁਣ ਤੁਸੀਂ ਇਹ ਅੰਦਾਜ਼ਾ ਲਾਓ ਕਿ ਤਰਨ ਤਾਰਨ ਦੀ ਜਿਮਨੀ ਚੋਣ ਦੇ ਵਿੱਚ ਜਿਹੜੀਆਂ ਪੰਜ ਧਿਰਾਂ 'ਚ ਮੁਕਾਬਲਾ ਸੀ, ਉਹਨਾਂ 'ਚੋਂ ਦੋ ਕਹਿੰਦੀਆਂ ਕਹਾਉਂਦੀਆਂ ਰਾਸ਼ਟਰੀ ਪਾਰਟੀਆਂ ਚੌਥੇ ਪੰਜਵੇਂ ਨੰਬਰ ਤੇ ਨੇ, ਤੇ ਕਾਂਗਰਸ ਦਾ ਉਹ ਜਿਹਨੇ ਪੰਜਾਬ 'ਚ ਰਾਜ ਕੀਤਾ।
ਹੂੰ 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 ਜੀ
ਬੀਜੇਪੀ ਨੇ ਚਾਹੇ ਕੱਲਿਆਂ ਨਹੀਂ ਕੀਤਾ, ਚਲੋ ਮਿਲ ਕੇ ਤਾਂ ਕੀਤਾ ਹੀ ਹੈ, ਤੇ ਪਰ ਬੀਜੇਪੀ ਤਾਂ ਕਹਿ ਸਕਦੀ ਹੈ ਕਿ ਇਸ ਖੇਤਰ ਸਾਡੇ ਲਈ ਹੈ ਨਹੀਂ ਸੀ ਕੁਛ, ਅਸੀਂ ਤਾਂ ਵੀ ਵਧਾ ਗਏ ਜੀ ਪਿਛਲੀ ਵਾਰ ਨਾਲੋਂ, ਸਾਡੀ ਤਾਂ ਵੋਟ ਵੱਧ ਗਈ ਜੀ।
ਹੂੰ ਸਹੀ ਹੈ।
ਅਗਲੇ ਤਾਂ ਇਸ ਗੱਲ ਨੂੰ ਕਹਿ ਸਕਦੇ ਨੇ, ਅਗਲੇ ਤਾਂ ਵੀ ਛੇ ਹਜ਼ਾਰ ਦੋ ਸੌ ਉਨਤਾਲੀ ਵੋਟਾਂ ਲੈ ਕੇ, ਬੇਸ਼ੱਕ ਲੁਧਿਆਣੇ ਦੇ ਮੁਕਾਬਲਿਆਂ 'ਚ ਹੋਰ ਥਾਵਾਂ ਦੇ ਮੁਕਾਬਲੇ 'ਚ ਬੀਜੇਪੀ ਦੀ ਵੋਟ ਘਟੀ ਆ।
ਹੂੰ
ਤੁਸੀਂ ਇਹ ਦੇਖੋ ਕਿ ਵੀਹ ਸੌ ਬਾਈ ਦੇ ਵਿੱਚ ਮਤਲਬ ਜਿਹੜੀਆਂ ਵਿਧਾਨ ਸਭਾ ਦੀਆਂ ਉਪ ਚੋਣਾਂ ਹੋਈਆਂ ਉਹਦੇ ਹਵਾਲੇ ਜੇ ਦੇਖੀਏ, ਲੁਧਿਆਣਾ ਜਲੰਧਰ ਵੈਸਟ ਦੀ ਚੋਣ ਦੇ ਵਿੱਚ ਭਾਜਪਾ ਨੂੰ ਅਠਾਰਾਂ ਪੁਆਇੰਟ ਚੁਰਾਨਵੇਂ ਲਗਭਗ ਉੱਨੀ ਫੀਸਦੀ ਦੀ ਵੋਟ ਪੈ ਗਈ ਸੀ, ਤੇ ਲੁਧਿਆਣਾ ਵੈਸਟ ਦੇ ਵਿੱਚ ਭਾਜਪਾ ਬਾਈ ਫੀਸਦੀ ਦੀ ਵੋਟ ਲੈ ਗਈ ਸੀ, ਹੈਨਾ।
ਹੂੰ ਜੀ
ਪਰ ਇੱਥੇ ਹੁਣ ਤਰਨ ਤਾਰਨ ਦੇ ਵਿੱਚ ਪੰਜ ਪੁਆਇੰਟ ਤਿੰਨ ਫੀਸਦੀ ਰਹਿ ਗਈ।
ਹੂੰ
ਪਰ ਭਾਜਪਾ ਤਾਂ ਤਾਂ ਵੀ ਕਹੂਗੀ ਕਿ ਇਸ ਖੇਤਰ 'ਚ ਵੀ ਪੰਜ ਪਰਸੈਂਟ ਲਿਜਾਣਾ ਸਾਡੇ ਲਈ ਤਾਂ ਪ੍ਰਾਪਤੀ ਹੈ ਜੀ।
ਜੀ ਜੀ
ਪਰ ਕਾਂਗਰਸ ਕਹਿ ਸਕਦੀ ਜਿਹੜੀ ਇੱਥੋਂ ਐਮਐਲਏ ਵੀ ਬਣਾਉਂਦੀ ਰਹੀ ਹੋਵੇ।
ਹੂੰ ਬਿਲਕੁਲ ਨਹੀਂ ਕਹਿ ਸਕਦੇ।
ਕਾਂਗਰਸ ਦਾ ਹਾਲ ਦੇਖੋ ਫਿਰ ਇੱਥੇ ਕਾਂਗਰਸ ਸੱਤ ਉਪ ਚੋਣਾਂ ਲੜੀਆਂ ਕਾਂਗਰਸ ਨੇ ਜੀ ਆ ਹਾਲ ਹੀ ਦੇ ਦਰਮਿਆਨ, ਤੇ ਉਹਨਾਂ ਦੇ ਵਿੱਚ ਉਹਨਾਂ ਦੀ ਜੇ ਵੋਟ ਦੇਖੋ ਡੇਰਾ ਬਾਬਾ ਨਾਨਕ ਦੇ ਵਿੱਚੋਂ ਤਰਤਾਲੀ ਪਰਸੈਂਟ ਵੋਟ ਲੈ ਗਏ ਸੀ,
ਹੂੰ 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 ਜੀ ਜੀ ਸਹੀ ਹੈ।
ਤੇ ਲੁਧਿਆਣਾ ਵੈਸਟ 'ਚ ਵੀ ਉਹਨਾਂ ਦੀ ਸਤਾਈ ਫੀਸਦ ਤੋਂ ਵੱਧ ਸੀ,
ਹੂੰ ਸਹੀ ਹੈ।
ਤੇ ਪਰ ਤਰਨ ਤਾਰਨ ਚ ਆਉਂਦੇ ਆਉਂਦੇ ਜੀ ਬਾਰਾਂ ਪਰਸੈਂਟ ਰਹਿ ਗਈ, ਬਾਰਾਂ ਪੁਆਇੰਟ ਅੱਠ ਫੀਸਦ ਦੀ ਵੋਟ ਪਈ ਹੈ।
ਹੂੰ
ਸੁਪਨੇ ਲੈਂਦੇ ਨੇ ਵੀਹ ਸੌ ਸਤਾਈ ਸਰਕਾਰ ਬਣਾਉਣ ਦੀ।
ਸਹੀ ਗੱਲ।
ਪਹਿਲਾਂ ਆਪਣੀਆਂ ਖਾਮੀਆਂ ਆਪਣੀਆਂ ਨਲਾਇਕੀਆਂ ਦਾ ਦੂਰ ਕਰਕੇ ਲੋਕਾਂ ਚ ਆਓ।
ਹੂੰ
ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾਓ ਕਿ ਲੁਧਿਆਣੇ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਚਾਹੇ ਉਹ ਰਾਜਾ ਵੜਿੰਗ ਨੂੰ ਪਰੇ ਕਰਕੇ ਲੜਿਆ, ਆਪਣੀ ਟੀਮ ਨਾਲ ਲੜਿਆ, ਚਾਹੇ ਉੱਥੇ ਪ੍ਰਗਟ ਚੰਨੀ ਹੋਰੀ ਮੂਹਰੇ ਹੋ ਕੇ ਲੜੇ, ਅਗਲਿਆਂ ਨੇ ਕਹਿੰਦਾ ਵੀ ਤੂੰ ਨਾ ਆਈਂ, ਅਸੀਂ ਆਪ ਹੀ ਲੜ ਲਾਂਗੇ, ਤੇ ਲੜ ਕੇ ਅਗਲੇ ਦੂਏ ਨੰਬਰ ਤੇ ਵੀ ਆਏ ਤੇ ਮੁਕਾਬਲੇ 'ਚ ਵੀ ਰਹੇ।
ਹੂੰ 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 ਸਹੀ ਹੈ।
ਪਰ ਤਾਂ ਵੀ ਉਹਨਾਂ ਦੀਆਂ ਤਾਂ ਫੱਟੀਆਂ ਪੋਚੀਆਂ ਗਈਆਂ, ਅਸਤੀਫੇ ਅਸਤੂਫੇ ਹੋ ਗਏ ਨਾ ਉਹਦੇ ਰਾਹੀਂ ਤੋਂ।
ਹੂੰ ਸਹੀ ਗੱਲ। ਬਹੁਤ ਟੁੱਟ ਭੱਜ ਹੋਈ ਹੈ ਲੁਧਿਆਣੇ ਤੋਂ ਬਾਅਦ।
ਤੇ ਫਿਰ ਇੱਥੇ ਤਾਂ ਤੁਸੀਂ ਪਰਸੈਂਟੇਜ ਵੀ ਬਾਰਾਂ ਤੇ ਆ ਗਏ ਤੇ ਨੰਬਰ ਵੀ ਤੁਹਾਡਾ ਚੌਥਾ ਹੈ।
ਹੂੰ ਹੂੰ
ਫਿਰ ਇੱਥੇ ਰਾਜਾ ਵੜਿੰਗ ਦੀ ਅਸਤੀਫਾ ਦੇਣਾ ਹੈ ਕਿ ਇੱਥੋਂ ਤੋਂ ਲੈਣਗੇ ਅਗਲੇ ਆਪੇ?
ਸਹੀ ਗੱਲ।
ਤੇ ਜਿੰਨੇ ਬੇੜੀਆਂ ਦੇ ਵੱਟੇ ਉਮੀਦਵਾਰ ਤੇ ਕਾਂਗਰਸੀ ਉਮੀਦਵਾਰ ਦੇ ਰਾਜਾ ਵੜਿੰਗ ਨੇ ਪਾਏ, ਮੈਨੂੰ ਲੱਗਦਾ ਕਿਸੇ ਨੇ ਪਾਏ ਨਹੀਂ ਇਸ ਵਾਰ।
ਹੂੰ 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 ਹੂੰ, ਹੂੰ।
ਉਹ ਕਦੇ ਖਾਲਿਸਤਾਨ ਬਨਾਮ ਹਿੰਦੁਸਤਾਨ, ਕਦੇ ਜੀ ਭਾਈ ਜੈਤਾ ਜੀ ਦੀ ਤਸਵੀਰਾਂ ਤੋਂ ਵੱਡੀਆਂ ਆਪਣੀਆਂ ਤਸਵੀਰਾਂ, ਹੈ ਨਾ, ਕਦੇ ਸਰਦਾਰ ਬੂਟਾ ਸਿੰਘ ਦੇ ਹਵਾਲੇ ਨਾਲ ਰੰਗ ਭੇਦ ਨਸਲ ਭੇਦ, ਹੈ ਨਾ, ਕਦੇ ਜੂੜਿਆਂ ਨੂੰ ਹੱਥ ਲਾ ਕੇ, ਮਤਲਬ ਮੈਂ ਕਹਿੰਦਾ ਚਾਹੇ ਤੁਹਾਡਾ ਅਜਿਹੀ ਕੋਈ ਭਾਵਨਾ ਨਾ ਵੀ ਹੋਵੇ, ਪਰ ਚੋਣਾਂ ਨੇ ਜਨਾਬ,
ਹੂੰ। ਹੂੰ। ਸਹੀ ਹੈ। ਹੂੰ, ਸਹੀ ਗੱਲ।
ਚੋਣਾਂ 'ਚ ਤਾਂ ਕਿਹੜੀ ਜੁੱਤੀ 'ਚ ਪੈਰ ਪਹਿਲਾਂ ਪਾਇਆ ਇਹਦਾ ਵੀ ਅਰਥ ਲਾਇਆ ਜਾਂਦਾ, ਕਿਹੜੀ ਡਿੰਗ ਪਹਿਲਾਂ ਪੱਟੀ ਇਹਦਾ ਵੀ ਅਰਥ ਲਾਇਆ ਜਾਂਦਾ, ਮੂੰਹ ਕਿੱਧਰ ਨੂੰ ਕਰਕੇ ਤੁਰ ਰਹੇ ਹੋ ਇਹਦਾ ਵੀ ਅਰਥ ਲਾਇਆ ਜਾਂਦਾ ਹੈ, ਉਹੀ ਸਿਰ ਝੁਕਾ ਕੇ ਫਤਿਹ ਬੁਲਾਈ ਸੀ ਕਿ ਹੱਥ ਜੋੜ ਕੇ ਬੁਲਾਈ ਸੀ, ਇਹਦਾ ਵੀ ਹਰ ਗੱਲ ਦਾ ਅਰਥ ਲੱਗਦਾ ਚੋਣਾਂ 'ਚ।
ਹੂੰ। ਹੂੰ, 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 ਹੂੰ।
ਸੋ ਇਸ ਲਈ ਇਹ ਚੋਣਾਂ ਨੇ ਕਾਂਗਰਸ ਨੂੰ ਸ਼ੀਸ਼ਾ ਦਿਖਾਇਆ, ਬਸ਼ਰਤੇ ਉਹ ਦੇਖਣ ਲਈ ਤਿਆਰ ਹੋਣ।
ਜੀ। ਤਿਆਰ, ਬਿਲਕੁਲ ਸਹੀ।
ਵੈਸੇ ਤਾਂ ਸਾਰੀਆਂ ਧਿਰਾਂ ਨੂੰ ਦਿਖਾਇਆ,
ਹੂੰ।
ਸਿਆਸੀ ਸਮੁੱਚੀ ਜਮਾਤ ਨੂੰ ਸ਼ੀਸ਼ਾ ਦਿਖਾਇਆ ਤਰਨਤਾਰਨ ਦੀ ਚੋਣ ਨੇ।
ਹੂੰ, ਸਹੀ ਹੈ ਬਿਲਕੁਲ। ਜੀ।
ਸਾਰੀ ਚੋਣ 'ਚ ਪੰਜਾਬ ਦਾ ਮੁੱਦਾ ਕਿਤੇ ਨਹੀਂ ਸੀ, ਤੇ ਹੁਣ ਵੀ ਇਹ ਅੰਕੜਿਆਂ ਲਈ ਖੇਡਣਗੇ, ਜੋੜ ਤੋੜ ਲਈ ਖੇਡਣਗੇ, ਕਿਹਨੇ ਕਿਹਦੇ ਨਾਲ ਜਾਣਾ ਇਹਦੇ ਲਈ ਖੇਡਣਗੇ, ਪੰਜਾਬ ਲਈ ਕੀ ਕਰਨਾ ਇਹਦਾ ਰੋਡ ਮੈਪ ਲੈ ਕੇ ਕੋਈ ਨਹੀਂ ਆਉਣ ਨੂੰ ਤਿਆਰ ਅਜੇ ਵੀ।
ਹੂੰ, ਬਿਲਕੁਲ ਜੀ ਬਿਲਕੁਲ।
ਸੋ ਕਾਂਗਰਸ ਚੌਥੇ ਨੰਬਰ ਤੇ ਆ ਗਈ ਹੈ, ਉਹਦਾ ਕਾਰਨ ਇਹ ਹੈ ਕਿ ਥੱਲੇ ਵਾਲੀਆਂ ਧਿਰਾਂ ਜ਼ਿਆਦਾ ਕਮਜ਼ੋਰ ਸੀ, ਨਹੀਂ ਤਾਂ ਹੋਰ ਥੱਲੇ ਜਾ ਸਕਦੀ।
ਹੂੰ, ਜੀ। ਤੇ।